ਛੋਟੇ ਸਿੱਧੂ ਨੂੰ ਮਿਲੇ ਹੋ, ਗਏ ਹੋ ਪਿੰਡ ਮੁਲਾਕਾਤ?
ਉਹ ਨਹੀਂ, ਮੈਂ ਹਲੇ ਗਈ ਨਹੀਂ। ਉਹ ਇੰਨਾ ਪਿਆਰ ਹੈ। ਮੈਂ ਹਲੇ ਗਈ ਨਹੀਂ, ਬਟ ਮੈਂ ਬਹੁਤ ਛੇਤੀ ਪਲਾਨ ਕਰ ਰਹੀ ਹਾਂ, ਮੈਂ ਮਿਲ ਕੇ ਆਉਣਾ ਉਹਨੂੰ।
ਹੂੰ।
ਮੈਂ ਬਹੁਤ ਐਕਸਾਈਟਡ ਆ। ਮਤਲਬ ਮੈਂ ਕੋਈ ਏਦਾਂ, ਹੀ Is so cute.
ਹੂੰ।
ਮੈਂ ਫੋਟੋ ਦੇਖ ਕੇ ਮੈਂ ਉਹਨੂੰ ਮੈਂ ਇਹਨਾਂ ਨੂੰ ਮਤਲਬ ਮੈਂ ਮੈਸੇਜ ਕੀਤਾ, ਮੈਂ ਕਿਹਾ ਕਿੱਦਾਂ।
ਅੱਛਾ, ਜਿੱਦੇ ਪਤਾ ਲੱਗਿਆ ਸੀ ਵੀ ਛੋਟੇ ਸਿੱਧੂ ਦਾ ਜਨਮ ਹੋਇਆ, ਉਹਦੇ ਤੁਹਾਡੇ ਵਰਡ ਕੀ ਸੀਗੇ ਜਾਂ ਤੁਹਾਡੇ ਜਜ਼ਬਾਤ ਕੀ ਸੀ? ਖੁਸ਼ੀ ਆਈ ਸੀ ਜਾਂ ਅੱਖਾਂ 'ਚ ਹੰਝੂ ਆਏ ਸੀਗੇ, ਭਾਵੁਕ ਹੋਏ ਸੀਗੇ ਯਾਦ ਕਰਕੇ?
ਮੈਂ ਮੈਂ ਬਹੁਤ ਮੈਂ ਬਹੁਤ ਮੈਂ ਜਿਸ ਟਾਈਮ ਸਿੱਧੂ ਵਾਸ ਗੋਨ, ਉਸ ਟਾਈਮ ਵੀ ਮੈਂ ਬਹੁਤ ਬਹੁਤ ਔਖਾ ਸੀਗਾ, ਇੱਕ ਵੀਕ ਤੱਕ ਬਹੁਤ ਬੁਰਾ ਹਾਲ ਸੀਗਾ।
ਹੂੰ।
ਤੇ ਜਦੋਂ ਇਹ ਹੋਏ ਤਾਂ ਬਹੁਤ ਇਮੋਸ਼ਨਲ ਮੋਮੈਂਟ ਹੈ ਉਹ ਮੇਰੇ ਲਈ ਨਹੀਂ, ਮੇਰੇ ਖਿਆਲ ਨਾਲ ਜਿਹੜੇ ਲੋਕੀ ਮੈਨੂੰ ਦੇਖ ਵੀ ਰਹੇ ਆ, ਸੁਣ ਵੀ ਰਹੇ ਆ, ਉਹਨਾਂ ਲਈ ਵੀ। ਮੈਨੂੰ ਪਤਾ, ਮੈਂ ਜਦੋਂ ਦੇਖਿਆ ਮੈਨੂੰ ਇੱਦਾਂ ਹੋ ਗਿਆ ਸੀ, ਮੇਰਾ ਰੱਬਾ thank you, ਮੈਂ ਸ਼ੁਕਰਾਨਾ ਰੱਬ ਦਾ ਵੀ ਬਹੁਤ ਔਖਾ ਹੁੰਦਾ ਇੱਕ ਪੇਰੈਂਟਸ ਲਈ ਜਵਾਨ ਮੁੰਡਾ। ਗੱਲ acting, singing and artist celebrity ਦੀ ਨਹੀਂ ਹੈ। ਆਂਟੀ ਅੰਕਲ ਲਈ ਇੱਕ ਇੱਕ ਆਪਣਾ ਪੁੱਤ ਚਲਾ ਗਿਆ, ਜਿਨ੍ਹਾਂ ਨੂੰ ਇੰਨਾ ਪਿਆਰ ਨਾਲ ਪਾਲ ਕੇ ਉਨੱਤੀ ਸਾਲਾਂ ਦਾ ਕਰਕੇ ਕਿੱਦਾਂ ਉਹ ਇਕੱਲੇ ਰਹਿ ਗਏ, ਤੇ ਉਹਨਾਂ ਲਈ ਇੱਕ ਤੁਸੀਂ ਇਹ ਸਮਝੋ, ਉਹਨਾਂ ਲਈ ਇੱਕ ਜੀਣ ਦਾ ਸਾ ਜੀਣ ਦਾ ਇੱਕ ਹੋਰ ਮਤਲਬ ਇੱਕ ਚੀਜ਼ ਹੈ ਜਿਹਦੇ ਲਈ ਉਹ ਜੀ ਰਿਹਾ, ਇੱਕ ਇਨਸਾਨ ਹੈ ਜਿਹਦੇ ਲਈ ਹੁਣ ਉਹ ਜੀ ਸਕਦੇ ਆ।
ਹੂੰ। ਹੂੰ।